ਵਾਹ ਬਾਈ ਗੁਰਮੇਲ ਸਿੰਘ, ਕਿਵੇਂ ਆ?
ਓਏ ਆ ਵੀ ਜਸਪਾਲ ਸਿਆਂ।
ਗੁਰਮੇਲ ਸਿੰਘ, ਮੈਂ ਕੰਮ ਆਇਆ ਸੀਗਾ ਤੇਰੇ ਤਾਈਂ।
ਓਏ ਇੱਕ ਕੀ, ਤੂੰ ਦੋ ਦੱਸ।
ਯਾਰ ਮੈਨੂੰ ਨਾ ਮੋਟਰ ਚਾਹੀਦੀ ਅੱਜ, ਨਾਗਾ ਦੇਵੇ ਨਾ ਕਿਤੇ ਮੈਨੂੰ ਅੱਜ, ਤੇ ਮੇਰਾ ਤਾਂ ਵਾਹਣ ਭਰ ਜੇ, ਮੈਂ ਜਾਣਾ ਕੱਲ ਨੂੰ ਲੋਹੜੀ ਦੇਣ, ਤੇ ਮੇਰਾ ਇਰਾਦਾ ਮੈਂ ਦੋਵੇਂ ਮੋਟਰਾਂ ਚਾਰ ਕੇ ਤੇ ਆਪਦਾ ਅੱਜ ਮੇਰਾ ਕੰਮ ਨਿਬੜ ਜੂਗਾ, ਨਹੀਂ ਵਿੱਚ ਰਹਿ ਜਾਣਾ ਮੁੜ ਕੇ ਮੈਨੂੰ ਦੋ ਦਿਨ ਲੱਗ ਜਾਣੇ ਯਾਰ।
ਮੋਟਰ? ਅੱਛਾ ਚੱਲ ਇਉਂ ਕਰ, ਕੋਈ ਗੱਲ ਨਹੀਂ, ਤੂੰ ਛੱਡ ਲੈ ਯਾਰ। ਮੈਂ ਜੱਗਾ ਆਉਂਦਾ ਫਿਰ ਜੱਗੇ ਨੂੰ ਕਹਿ ਦੂੰਗਾ ਵੀ ਆਪਾਂ ਸਵੇਰੇ ਨਾਗਾ ਛੱਡ ਲਾਂਗੇ, ਹੈ ਕਿ ਨਹੀਂ? ਹਾਂ ਕੋਈ ਗੱਲ ਨਹੀਂ, ਤੂੰ ਛੱਡ ਲੈ, ਹੈ ਨਾ।
ਚੰਗਾ ਗੁਰਮੇਲ ਸਿੰਘ, ਫਿਰ ਮੈਂ ਨੱਕੇ ਮਾਰ ਲੈਣਾ ਯਾਰ। ਹੈਂ?
ਹਾਂ ਠੀਕ ਆ, ਕੋਈ ਨਹੀਂ, ਮਾਰ ਲਾ ਮਾਰ ਲਾ।
ਹਾਂ ਬਾਏ। ਵਾਕਈ ਬੰਦਾ ਠੀਕ ਆ ਯਾਰ, ਜਵਾਬ ਨਹੀਂ ਦਿੰਦਾ ਕਿਸੇ ਨੂੰ ਯਾਰ ਕਿਸੇ ਚੀਜ਼ ਨੂੰ।
ਲੈ ਬਾਪੂ ਰੋਟੀ ਖਾ ਲਾ। ਬਾਪੂ ਠੰਡ ਦਾ ਵੇਲਾ, ਮੈਂ ਤੈਨੂੰ ਕਿੰਨੇ ਵਾਰ ਕਿਹਾ ਕਿ ਤੂੰ ਕੰਮ ਨਾ ਕਰਿਆ ਕਰ। ਮੈਂ ਕਾਹਦੇ ਹੱਥ ਲਿਆ, ਮੈਨੂੰ ਦੱਸ ਕੀ ਕੰਮ ਕਰਨਾ।
ਉਹ ਪੁੱਤ ਜੱਗਿਆ, ਉਹ ਕੰਮ ਕਰਨ ਦੇ ਨਾਲ ਨਾ ਉਹ ਮੈਂ ਕੱਸਦਾ ਨਹੀਂ, ਨਾਲੇ ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ। ਚੱਲ ਕੋਈ ਨਹੀਂ, ਹੁਣ ਤੂੰ ਉਹ ਮੰਜੇ ਤੇ ਰੋਟੀ ਰੱਖ ਤੇ ਮੈਂ ਖਾ ਲੈਣਾ।
ਲੈ ਵੀ ਬਾਪੂ ਤੂੰ ਰੋਟੀ ਖਾ ਤੇ ਮੈਂ ਵੱਟਾਂ ਤੇ ਦਵਾਈ ਮਾਰ ਕੇ ਆਉਣਾ।
ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ। ਵਾਹਿਗੁਰੂ, ਸਤਨਾਮ ਸੱਚਾ ਪਾਤਸ਼ਾਹ।
ਉਹ ਭਗਤਾ, ਸਾਨੂੰ ਵੀ ਪ੍ਰਸ਼ਾਦਾ ਛਕਾ ਦੇ, ਦੋ ਦਿਨ ਹੋ ਗਏ ਕੁਝ ਖਾਧਾ ਹੀ ਨਹੀਂ।
ਲੈ ਭਗਤਾ, ਇੱਥੇ ਬਹਿ ਕੇ ਹੀ ਛਕ ਲਾ।
ਉਹ ਬਾਪੂ ਵੀ ਹੱਦ ਹੀ ਆ ਯਾਰ।
ਧੰਨ ਗੁਰੂ ਨਾਨਕ ਤੇਰਾ ਆਸਰਾ।
ਚੰਗਾ ਜੀ ਭਗਤਾ, ਰੱਬ ਤੇਰੀ ਮਨੋਕਾਮਨਾ ਪੂਰੀ ਕਰੇ, ਤੇਰੀ ਕਿਸਾਨੀ ਨੂੰ ਭਾਗ ਲਾਵੇ।
ਓ ਬਾਬਾ ਆ ਲੈ ਬਾਬਾ, ਆ ਲੈ।
ਚੰਗਾ ਵੀ ਭਗਤਾ, ਤੇਰੇ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੇ ਰੱਬ, ਤੇਰੀ ਮਨੋਕਾਮਨਾ ਪੂਰੀਆਂ ਕਰੇ।
ਕੋਈ ਨਹੀਂ ਬਾਬਾ, ਧੰਨਵਾਦ।
ਉਹ ਬਾਪੂ, ਰੋਟੀ ਤੇਰੇ ਲਈ ਲਿਆਂਦੀ, ਛਕਾ ਤੂੰ ਭਿਖਾਰੀ ਨੂੰ ਦਿੱਤੀਆਂ, ਹੁਣ ਤੂੰ ਭੁੱਖਾ ਰਹੇਂਗਾ? ਜੇ ਆਖੇ ਤਾਂ ਘਰੋਂ ਲੈ ਕੇ ਆਵਾਂ ਹੋਰ।
ਉਹ ਜੱਗੇ ਪੁੱਤ, ਓਏ ਐ ਨਹੀਂ ਕਹੀਦਾ ਹੁੰਦਾਗਾ। ਨਾਲੇ ਜੇ ਉਹਦੇ ਕਰਮਾਂ 'ਚ ਰੋਟੀ ਲਿਖੀ ਸੀਗੀ, ਉਹ ਖਾ ਗਿਆ ਤਾਂ ਫੇਰ ਕੀ ਹੋ ਗਿਆ ਹੈ? ਨਾਲੇ ਆਪਾਂ ਨੂੰ ਐਵੇਂ ਤਾਂ ਨਹੀਂ ਲੋਕੀ ਅੰਨਦਾਤਾ ਕਹਿੰਦੇ। ਜੇ ਆਪਣੇ ਕੋਲੋਂ ਭਿਖਾਰੀ ਵਿਚਾਰਾ ਭੁੱਖਾ ਚਲਿਆ ਗਿਆ ਤਾਂ ਫਿਰ ਆਪਾਂ ਅੰਨਦਾਤਾ ਕਾਹਦੇ? ਨਾਲੇ ਕੋਈ ਗੱਲ ਨਹੀਂ, ਆਪਾਂ ਦੋ ਘੰਟਿਆਂ ਨੂੰ ਘਰੇ ਜਾਣਾ ਹੀ ਆ ਤੇ ਰੋਟੀ ਘਰੇ ਜਾ ਕੇ ਖਾ ਲਾਂਗੇ, ਠੀਕ ਹੈ ਨਾ? ਨਾਲੇ ਇੱਕ ਗੱਲ ਮੇਰੀ ਪੁੱਤ ਪੱਲੇ ਬੰਨ ਲਾ, ਕਿਸੇ ਵੀ ਭਿਖਾਰੀ ਨੂੰ ਪੈਸੇ ਨਹੀਂ ਦੇਣੇਗੇ। ਹਾਂ, ਰੋਟੀ ਮੰਗਦਾ ਨਾ, ਰੋਟੀ ਤੇ ਜਿੰਨੇ ਪੈਸੇ ਲੱਗ ਜਾਂਦੇ ਆ, ਰੋਟੀ ਓਨੇ ਪੈਸਿਆਂ ਦੀ ਅਗਲੇ ਨੂੰ ਲੈ ਕੇ ਖਵਾਓ। ਇਹਦੇ ਨਾਲ ਦਾ ਪੁੰਨ ਆ, ਪੁੰਨ ਕੋਈ ਨਹੀਂਗਾ, ਠੀਕ ਹੈ ਨਾ? ਹਾਂ, ਚੱਲ ਕੋਈ ਨਹੀਂ, ਤੂੰ ਮਾਰਿਆ ਸਪਰੇਅ ਜੀ ਤੇ ਫਿਰ ਆਪਾਂ ਚੱਲਦੇ ਘਰ ਨੂੰ। ਉਹ ਜੱਗੇ ਪੁੱਤ, ਉਹ ਕਿੰਨਾ ਕੁ ਰਹਿ ਗਿਆ?
ਹਾਂ ਬਾਪੂ, ਥੋੜਾ ਰਹਿ ਗਿਆ ਬਾਪੂ ਬਸ।
ਉਹ ਜੱਗੇ ਪੁੱਤ, ਉਹ ਮੈਨੂੰ ਤਾਂ ਫਿਕਰ ਹੋਈ ਜਾਂਦਾ ਯਾਰ, ਉਹ ਕਾਲੇ ਨੂੰ ਅੱਜ ਪੂਰਾ ਮਹੀਨਾ ਹੋ ਗਿਆ, ਉਹ ਯਾਰ ਨਾ ਕੋਈ ਚਿੱਠੀ, ਉਹ ਨਾ ਕੋਈ ਪੱਤਰ ਯਾਰ। ਮੇਰਾ ਨਾ ਨਾ ਹੋਰ ਹੀ ਚਿੱਤ ਨੂੰ ਹੋਈ ਜਾਂਦਾ ਯਾਰ ਕੁਛ।
ਬਾਪੂ ਐਵੇਂ ਨਾ ਟੈਨਸ਼ਨ ਨਾ ਲਿਆ ਕਰ, ਰੱਬ ਨਾ ਭਲੀ ਕਰੂਗਾ। ਕੋਈ ਨਹੀਂ, ਇੰਨੇ ਵੀ ਨਹੀਂ ਆਪਣੇ ਕਰਮ ਮਾੜੇ ਕੀਤੇ ਗਏ। ਕੋਈ ਨਹੀਂ, ਆ ਕਿ ਕਾਲਾ ਗਿਆ ਨਾ ਕੋਈ ਬਣ ਕੇ ਆਊਗਾ ਇੱਕ ਹੀ। ਤੂੰ ਟੈਨਸ਼ਨ ਨਾ ਲੈ, ਤੇਰੀਆਂ ਜੋ ਮਨੋਕਾਮਨਾ ਨਾ ਇੱਕ ਹੀ ਪੂਰੀਆਂ ਹੋਣਗੀਆਂ।
ਚਲੋ ਚੱਲ, ਜੋ ਮਹਾਰਾਜ ਨੂੰ ਮਨਜ਼ੂਰ ਆ। ਇਹ ਸੱਚੇ ਪਾਤਸ਼ਾਹ ਮੇਰੇ ਪੁੱਤ ਤੇ ਮਿਹਰ ਭਰਿਆ ਹੱਥ ਰੱਖੀ।
ਮੈਨੂੰ ਪੀਣ ਲਈ ਨਾ ਆਖੋ ਚਾ, ਹਾਲੇ ਤਾਂ ਆਬਾਦ ਨੇ।
ਮੈਨੂੰ ਪੀਣ ਲਈ ਨਾ ਆਖੋ ਚਾ, ਹਾਲੇ ਤਾਂ ਆਬਾਦ ਨੇ। ਮੈਨੂੰ ਮੇਰੇ ਬਾਪੂ ਦੇ ਖੁਆਬ ਸਾਰੇ ਯਾਦ ਨੇ, ਮੈਨੂੰ ਮੇਰੇ।
ਲੈ ਮੇਰਿਆ ਰੱਬਾ, ਬਾਪੂ ਦੀ ਆਪਾਂ ਮਨੋਕਾਮਨਾ ਪੂਰੀ ਕਰਤੀ। ਉਹਦੀ ਬਸ ਇੱਛਾ ਸੀ ਮੇਰਾ ਪੁੱਤਰ ਫੌਜੀ ਬਣੇ ਤੇ ਆਪਾਂ ਫੌਜੀ ਤੇਰੀ ਮਿਹਰ ਸਦਕਾ ਬਣ ਗਿਆ। ਹੁਣ ਹੁਣ ਆਪਾਂ ਬਾਪੂ ਨੂੰ ਖੇਤ ਜਾ ਕੇ ਸਰਪ੍ਰਾਈਜ਼ ਹੀ ਦੇਣਾ ਤੇ ਵੇਖਦੇ ਆ ਉਹਦਾ ਕੀ ਰਿਐਕਸ਼ਨ ਮਿਲਦਾ ਬਾਪੂ ਦਾ। ਮਿਹਰ ਕਰੇ।
ਉਹ ਜੱਗਾ ਆਪਣਾ ਕਾਲਾ ਆ ਗਿਆ। ਓ ਬੱਲੇ, ਓ ਓ ਲੈ, ਓ ਮੇਰਾ ਪੁੱਤ ਫੌਜੀ ਬਣ ਗਿਆ ਓਏ। ਓ ਬੱਲੇ, ਸ਼ਾਬਾਸ਼ ਪੁੱਤਰਾ, ਜਿਉਂਦਾ ਰਹਿ।
ਕਣਕਾਂ ਨੂੰ ਪਾਣੀ ਆਪੇ ਲਾਈ ਜਾਂਦਾ ਕੱਲਾ ਹੋਊ, ਹੋ ਗਿਆ ਵਲੈਤੀ ਪੁੱਤ ਖੁਸ਼ੀਆਂ ਚ ਝੱਲਾ ਹੋ।
ਆ ਜਾ ਪੁੱਤਰਾ, ਆ ਜਾ, ਆ ਜਾ, ਆ ਜਾ, ਆ ਜਾ, ਬੱਲੇ, ਜਿਉਂਦਾ ਰਹਿ ਮੇਰਾ ਸ਼ੇਰ ਆ। ਬੱਲੇ, ਖੁਸ਼ ਕਰਤਾ ਈ। ਹੋਰ ਸੁਣਾ ਪੁੱਤ, ਠੀਕ ਠਾਕ ਹੈ?
ਆ ਬਹੁਤ ਵਧੀਆ ਬਾਪੂ, ਬਹੁਤ ਵਧੀਆ।
ਬਸ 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 ਬਈ, ਬਹੁਤ ਵਧੀਆ ਹੈ ਜੀ।
ਲੈ ਤੇਰੀ ਮਨੋਕਾਮਨਾ ਪੂਰੀ ਕਰਤੀ ਆ।
ਹਾਂ, ਉਹ ਕਿਰਪਾ ਕਰੇ ਮਹਾਰਾਜ।
ਲੈ ਬਾਪੂ, ਤੈਨੂੰ ਮੈਂ ਕਿਹਾ ਸੀ ਨਾ ਤੂੰ ਟੈਨਸ਼ਨ ਨਾ ਲਿਆ ਕਰ, ਅਗਲਾ ਬਣ ਕੇ ਆਇਆ ਨਾ ਕਾਲਾ ਕੁਛ, ਤੈਨੂੰ ਮੈਂ ਕਿਹਾ ਸੀਗਾ।
ਬਾਈ ਬਾਈ, ਧੰਨ ਗੁਰੂ ਨਾਨਕ, ਸਭ ਤੇਰਾ ਹੀ ਆਸਰਾ ਹੈ ਮਹਾਰਾਜ, ਸਭ ਤੇ ਮਿਹਰ ਭਰਿਆ ਹੱਥ ਰੱਖੀ। ਪੁੱਤ ਠੀਕ ਹੈ, ਹੋਰ ਕੋਈ?
ਬਹੁਤ ਵਧੀਆ ਬਾਪੂ, ਮੈਂ ਸਿੱਧਾ ਤੇਰੇ ਕੋਲੇ ਆਇਆ, ਮੈਂ ਕਿਹਾ ਬਾਪੂ ਨੂੰ ਕੋਈ ਸਰਪ੍ਰਾਈਜ਼ ਦਈਏ ਜਾ ਕੇ।
ਅੱਛਾ ਪੁੱਤ, ਮੈਂ ਤਾਂ ਫਿਕਰ ਹੀ ਕਰੀ ਜਾਂਦਾ ਸੀ।
ਹੁਣ ਫਿਕਰ ਕਰਨ ਦੀ ਕੋਈ ਲੋੜ ਨਹੀਂ। ਆ ਚੱਕੋ, ਮੈਂ ਤੁਹਾਡੇ ਵਾਸਤੇ ਇੱਕ ਇੱਕ ਫੋਨ ਲਿਆਇਆ। ਫੋਨ ਤੇ ਆਪਣੀ ਹੁਣ ਗੱਲਬਾਤ ਹੁੰਦੀ ਰਹਿਣੀ ਆ, ਤੇਰਾ ਪੁੱਤ ਕਿੱਥੇ ਆ ਡਿਊਟੀ, ਕਿੱਥੇ ਨਹੀਂ ਡਿਊਟੀ।
ਅੱਛਾ,
ਨਾ ਵੀ ਸ਼ਰੀਕਾਂ ਦੇ ਜਵਾਬ ਨੇ, ਮੈਨੂੰ ਮੇਰੇ ਬਾਪੂ ਦੇ ਖੁਆਬ ਸਾਰੇ ਯਾਦ ਨੇ।
ਉਹ ਦੇਖ ਲੈ ਜੱਗੇ ਪੁੱਤ, ਰੱਬ ਦੇ ਘਰੇ ਸਿਆਣੇ ਕਹਿੰਦੇ ਹੁੰਦੇ ਆ ਦੇਰ ਆ ਹਨੇਰ ਨਹੀਂ, ਪਰ ਆ ਤਾਂ ਰੱਬ ਨੇ ਦੇਰ ਕੀਤੀ ਨੀ ਗੀ। ਤੂੰ ਕਹਿੰਦਾ ਸੀ ਨਾ ਭਿਖਾਰੀ ਨੂੰ ਰੋਟੀ ਕਾਹਤੋਂ ਦਿੱਤੀ, ਆਹ ਦੇਖ ਲਾ, ਆਹ ਭਿਖਾਰੀ ਨੇ ਅਸੀਸ ਦਿੱਤੀ ਸੀ ਨਾ ਆਪਾਂ ਨੂੰ ਵੀ ਤੁਹਾਡੀ ਮਨੋਕਾਮਨਾ ਪੂਰੀ ਹੋਵੇ, ਤੇ ਆਹ ਗੁਰੂ ਮਹਾਰਾਜ ਨੇ ਵੇਖ ਆਪਣੀ ਮਨੋਕਾਮਨਾ ਪੂਰੀ ਕਰਤੀ। ਓਏ ਆਪਣਾ ਕਾਲਾ ਫੌਜੀ ਬਣ ਕੇ ਆ ਗਿਆ।
ਇਹ ਤਾਂ ਬਾਪੂ ਤੇਰੀ ਗੱਲ ਸਹੀ ਆ, ਭੁੱਖੇ ਦਾ ਢਿੱਡ ਭਰੀਏ ਤਾਂ ਸੀਸਾਂ ਹੀ ਮਿਲਦੀਆਂ।
<laughs> ਉਹ ਲੈ ਵੀ ਪੁੱਤਰਾ, ਹੁਣ ਸਵਾਦ ਆਊਗਾ ਲਿਖਾਉਣ ਦਾ।
ਬਾਪੂ ਕੀ?
ਕੀ ਟਰਾਲੀ ਤੇ ਜੈ ਜਵਾਨ ਤੇ ਜੈ ਕਿਸਾਨ।
ਨੂੰ ਆਸਾਂ ਹੈਪੀ ਹੁੰਦੀਆਂ ਔਲਾਦ ਤੇ, ਮਾਪਿਆਂ ਨੂੰ ਆਸਾਂ ਹੈਪੀ ਹੁੰਦੀਆਂ ਔਲਾਦ ਤੇ, ਮੈਨੂੰ ਮੇਰੇ ਬਾਪੂ ਦੇ ਖੁਆਬ ਸਾਰੇ ਯਾਦ ਨੇ।